ਸਰ ਇੱਕ ਕੱਲ ਤੁਸੀਂ ਨਸ਼ੇ ਵਾਲਾ ਬੰਦਾ ਆਰਾਊਂਡ ਅਪ ਕੀਤਾ ਜੀ ਉਹ ਕੀ ਮਸਲਾ ਸੀਗਾ ਜੀ ਬਾਨਜੋ ਸੀਨੀਅਰ ਕਪਤਾਨ ਪੁਲਿਸ ਪ੍ਰਿੰਸੀਪਲ ਮੈਡਮ ਅਮਨੀਤ ਕੌਂਟਨ ਆਈਪੀਐਸ ਦੇ ਨਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਮਹਿੰਮ ਚਲਾਈ ਗਈ ਉਸ ਤਹਿਤ ਹੀ ਕੱਲ ਥਾਣਾ ਕਨਾਲ ਕਲੋਨੀ ਇੱਕ ਵਧੀਆ ਸਫਲਤਾ ਮਿਲੀ ਹੈ ਜਿਸ ਤਹਿਤ ਸਾਡੇ ਸੇ ਇਕਵਾਲ ਸਿੰਘ ਸਮੇਤ ਪੁਲਿਸ ਪਾਰਟੀ ਦਰਾਨੇ ਗਾਸਤੇ ਇਹਨਾਂ ਨੂੰ ਜਿਹੜਾ ਕਰੇ ਕਰੋੜ ਤੋਂ ਇੱਕ ਸ਼ੱਕੀ ਵਿਅਕਤੀ ਜਿਹੜਾ ਹੈ ਕਿ ਮਿਲਿਆ ਸੀ ਜਿਸ ਦਾ ਨਾਮ ਕੀ ਕੁਲਵਿੰਦਰ ਸਿੰਘ ਜੋ ਕਿ ਫਾਇਲ ਕਾ ਦਾ ਰਹਿਣ ਵਾਲਾ ਹੈ ਤੇ ਜਦੋਂ ਇਹਨੂੰ ਚੈੱਕ ਕੀਤਾ ਤੇ ਇਸ ਪਾਸੋਂ ਜਿਹੜੀ ਹੈਗੀ 100 ਗ੍ਰਾਮ ਜਿਹੜੀ ਹੈ ਰਿਕਵਰ ਹੋਈ ਸੀਗੀ ਦੇ ਸਤੇ ਥਾਣਾ ਕਨਾਲ ਕਲੋਨੀ ਵਿਖੇ ਮੁਕੱਦਮਾ ਦਰਜ ਕਰਕੇ ਤੇ ਇਹਦੀ ਅਗਲੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਸ ਤੇ ਪਹਿਲਾਂ ਵੀ ਜਿਹੜਾ ਇੱਕ ਮੁਕੱਦਮਾ ਐਡੀਪੀਐਸ ਦਾ ਦਰਜ ਹੈ ਤੇ ਅੱਜ ਇਹਨੂੰ ਮਾਜੂਕ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਦਾ ਰਿਮਾਂਡ ਹਾਸਲ ਕਰਕੇ ਅੱਗੇ ਜੋ ਵੀ ਇਹਨੇ ਕਿ ਕਿਨੂੰ ਦੇਣ ਆਏ ਸੀ ਜਾਂ ਕਿਥੋਂ ਜਿਹੜਾ ਹੈਗਾ ਨਸ਼ਾ ਲੈ ਕੇ ਆਇਆ ਸੀਗਾ ਬੈਕਵਰਡ ਤੇ ਫਾਰਵਰਡ ਲਿੰਕ ਤੇ ਵੀ ਵਰਕ ਕਰਕੇ ਉਹਨਾਂ ਦੇ ਖਿਲਾਫ ਵੀ ਬੰਦੀ ਕਰ ਲਈ ਕੀਤੀ ਜਾ